ਵਿਆਹ ਵੀ ਤੁਹਾਨੂੰ ਮੈਂ ਕਿਹਦਾ ਸੁਣਾਉਣ ਜਾ ਰਿਹਾ? ਸਾਡੇ ਠਾਕਰ ਭਾਜੀ ਦਾ ਵਿਆਹ ਕਿੱਦਾਂ ਹੋਇਆ ਸੀ, ਤਾੜੀ ਮਾਰੋ ਜੇ ਸੁਣਨਾ ਤਾਂ, ਕਿਉਂਕਿ ਤੁਹਾਨੂੰ ਪਤਾ ਸੈਲੀਬ੍ਰਿਟੀ ਬੰਦੇ ਆ, ਇਹਨਾਂ ਦੇ ਵਿਆਹ 'ਚ ਕਿਸੇ ਆਮ ਬੰਦੇ ਨੇ ਤਾਂ ਆਉਣਾ ਨਹੀਂ। ਇਹਨਾਂ ਦੇ ਵਿਆਹ 'ਚ ਭਾਜੀ ਪੰਜਾਬ ਦੇ ਕਲਾਕਾਰ ਆਏ ਤੇ ਬੰਬੇ ਤੋਂ ਵੀ ਆਏ। ਜਦੋਂ ਮੈਂ ਵਿਆਹ ਦੇ ਵਿੱਚ ਦਾਖਲ ਹੋਇਆ ਨਾ, ਹੰਸਰਾਜ ਸਾਹਿਬ ਖੜੇ ਨੇ, ਕੋਨੇ ਤੇ ਖੜੇ ਨੇ ਐ ਕਰੀ। ਮੈਂ ਕਿਹਾ ਹੰਸਰਾਜ ਸਾਹਿਬ ਕੀ ਗੱਲ ਹੋ ਗਈ?
ਕੁਛ ਨਾ ਪੁੱਛ ਬੋਲੀ, ਮੈਂ ਖਾਣਾ ਖਾਣ ਵਾਸਤੇ ਪਲੇਟ ਚੱਕੀ ਸੀ, ਆ ਠਾਕੁਰ ਦੇ ਫੁੱਫੜ ਨੇ ਮੈਥੋਂ ਖੋਹ ਲਈ। ਆ ਜਿਹੜੇ ਇੱਧਰ ਖੜੇ ਨੇ, ਆ ਦੇਖੋ ਸਿਰ ਤੇ ਵਾਲ ਨਹੀਂ ਹੈਗੇ ਇਹਦੇ, ਪਰ ਗਾਲਾਂ ਬਹੁਤ ਕੱਢ ਰਹੇ ਆ। ਮੈਂ ਕੀ ਕਰਾਂ ਦੱਸੋ, ਰਾਜ਼ ਗਾਇਕ ਹੁੰਦੇ ਆ। ਇੱਕ ਬੰਦਾ ਮੇਰੇ ਕੋਲ ਆਇਆ, ਕਹਿੰਦਾ ਤੁਸੀਂ ਹੰਸਰਾਜ ਹੋ? ਮੈਂ ਨਹੀਂ, ਸਰਦੂਲ ਸਿਕੰਦਰ ਆ। ਪਤਾ ਨਹੀਂ ਕਿੱਦਾਂ ਕਿੱਦਾਂ ਦੇ ਬੰਦੇ ਤੁਰੇ ਫਿਰਦੇ ਇੱਥੇ। ਇਹ ਮੈਨੂੰ ਵਾਰ-ਵਾਰ ਆ ਕੇ ਕਹਿੰਦਾ, ਪਤਾ ਕੀ ਹੈ?
ਕੀ ਕਹਿੰਦਾ ਉਸਤਾਦ ਜੀ?
ਕੱਲਾ ਮੀਟ ਨਹੀਂ ਹੈ, ਦਾਰੂ ਵੀ ਮੰਗਦਾ, ਕੱਲਾ ਮੀਟ ਨਹੀਂ ਹੈ, ਦਾਰੂ ਵੀ ਮੰਗਦਾ, ਫੁੱਫੜ ਠਾਕੁਰ ਦਾ ਜਦੋਂ ਮੇਰੇ ਕੋਲ ਲੰਘਦਾ, ਫੁੱਫੜ ਠਾਕੁਰ ਦਾ ਜਦੋਂ ਮੇਰੇ ਕੋਲੋਂ ਲੰਘਦਾ।
ਥੋੜਾ ਜਿਹਾ ਅੱਗੇ ਗਿਆ ਭਾਜੀ, ਸਾਡੇ ਬੰਬੇ ਦੇ ਸੁਨੀਲ ਸ਼ੈਟੀ ਜੀ ਨਾਲ ਰਹੇ ਨੇ।
ਆ ਐ ਬਾਬਾ ਜਾਨ, ਇਹ ਬਾਗਾ ਹੈ ਨਾ ਆ।
ਉਹ ਕਹਿੰਦੇ ਨਹੀਂ ਜੀ, ਤੁਹਾਨੂੰ ਬਰਗਰ ਨਹੀਂ ਦਿੱਤਾ ਹੁੰਦਾ।
ਆ ਤੂੰ ਬਾਗਾ ਕਿਸੇ और को दे जा नहीं सकता, ਅੰਜਲੀ ਭੂਖਿਆ ਬਾਗਾ ਦੇ ਨਾ।
ਥੋੜਾ ਜਿਹਾ ਅੱਗੇ ਗਿਆ ਤੁਹਾਡੇ ਮੀਕਾ ਸਾਹਿਬ। ਹੁਣ ਤੁਹਾਨੂੰ ਪਤਾ ਹੈ ਇੱਕ ਮੀਕਾ ਉੱਤੋਂ ਭੁੱਖਾ ਹੈ। ਉਹ ਬੰਦੇ ਦੇ ਆਪਦੇ ਜਨਮ ਦਿਨ ਤੇ ਇੰਨਾ ਖਾਣਾ ਲੱਗਿਆ ਸੀ, ਉੱਥੇ ਰਾਖੀ ਸਾਹਮਣੇ ਦੇ ਮੂੰਹ ਚੋਂ ਖੋਹ ਕੇ ਖਾ ਗਿਆ ਸੀ। ਮੀਕਾ ਗੁੱਸੇ 'ਚ ਕੀ ਕਹਿ ਰਿਹਾ?
ਆਉਣ ਤਨ ਮੈਂ ਮੱਖਣ ਖਾਂਦਾ, ਹੁਣ ਮੈਥੋਂ ਭੁੱਖਾ ਰਿਹਾ ਨਾ ਜਾਂਦਾ, ਕਿਸੇ ਨੇ ਮੇਰੀ ਬਾਤ ਪੁੱਛੀ ਨਾ, ਕਿਸੇ ਨੇ ਮੇਰੀ ਬਾਤ ਪੁੱਛੀ ਨਾ, ਖਾਣਾ ਮੁੱਕ ਗਿਆ ਸਾਰਾ।
ਐਕਸਕਿਊਜ਼ ਮੀ ਸਰ, ਕੁਛ ਲਓਗੇ? ਓਏ ਓਏ ਹੈਲੋ, ਓਏ ਉਹ ਮੇਰੀ ਉਹ ਮੇਰੀ ਗੱਲ ਤਾਂ ਸੁਣ ਲਓ। ਮੇਰੇ ਉਹ ਮੈਨੂੰ ਮੈਂ ਵੇਟਰ ਹਾਂ ਜੀ, ਮੈਨੂੰ ਮੇਰਾ ਕੀ ਕਸੂਰ ਹੈ? ਉਹ ਮੇਰੀ ਗੱਲ ਤਾਂ ਸੁਣ ਲਓ ਸਰ, ਮੈਨੂੰ ਕਿਉਂ ਕੁੱਟੀ ਜਾਂਦੇ ਹੋ? ਮੈਂ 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 ਤਾਂ ਵੇਟਰ ਹਾਂ, ਹੁਣ ਖਾਣਾ ਮੁੱਕਿਆ, ਮੇਰਾ ਕੀ ਕਸੂਰ ਹੈ? ਮੈਂ ਮੈਂ ਮੇਰਾ ਮੇਰਾ ਕਸੂਰ ਕੀ ਹੈ? ਮੈਨੂੰ ਤਾਂ- ਸਾਬਰ ਕੋਟੀ ਸਾਹਿਬ, ਤੁਸੀਂ ਕਿਉਂ ਮਾਰੀ ਜਾਂਦੇ ਹੋ? ਹੁਣ ਭਾਜੀ ਸਾਬਰ ਕੋਟੀ ਜੀ, ਸਾਬਰ ਕੋਟੀ ਨੂੰ ਤਿੰਨ ਚਾਰ ਬੰਦੇ ਘੇਰੇ ਖੜੇ ਨੇ ਨਾ, ਤਲਾਸ਼ੀ ਕਰਾ, ਤਲਾਸ਼ੀ ਕਰਾਉਣੀ ਪਊ ਬਾਈ ਜੀ, ਤਲਾਸ਼ੀ ਕਰਾਉਣੀ ਪਊ। ਸਾਬਰ ਕੋਟੀ ਜੀ ਕਹਿੰਦੇ
ਯਾਰ ਮੈਂ ਮੰਨਿਆ ਮੈਂ ਰੰਗ ਦਾ ਕਾਲਾ, ਪਰ ਮੈਂ ਕਾਲੇ ਕੱਛਾਂ ਵਾਲਾ ਨਹੀਂ ਹੈਗਾ।
ਪਰ ਉਹ ਵਾਰੀ ਵਾਰੀ ਤਲਾਸ਼ੀ ਕਰਰਾ, ਤਲਾਸ਼ੀ ਕਰਾਉਣੀ ਪਊ। ਭਾਜੀ ਤਲਾਸ਼ੀ ਕੀਤੀ, ਸਲਾਦ ਨਿਕਲਿਆ ਆ ਖੀਰੇ। ਕਹਿੰਦੇ ਯਾਰ ਤੁਸੀਂ ਖੀਰੇ ਖਾਈ ਜਾਂਦੇ ਹੋ, ਦੂਜਿਆਂ ਨੂੰ ਖਾਣਾ ਨਹੀਂ ਮਿਲ ਰਿਹਾ। ਹੁਣ ਭਾਜੀ ਸਾਬਰ ਕੋਟੀ ਗੁੱਸੇ ਦੇ ਵਿੱਚ ਕੀ ਕਹਿੰਦੇ ਨੇ, ਚੱਕੀ ਕੁਰਸੀ,
ਜੇ ਸੇਵਾ ਨਹੀਂ ਸਾਡੀ ਕਰਨੀ ਸੀ, ਫਿਰ ਕਾਹਦੇ ਲਈ ਤੇ ਬੁਲਾਇਆ ਸੀ?
ਆਪਣੇ ਚੇਲੇ ਨੂੰ ਕਹਿ ਰਿਹਾ,
ਜਾ ਪੈਸੇ ਉਹਨਾਂ ਤੋਂ ਫੜ ਲੈ ਤੂੰ, ਜੋ ਸ਼ਗਨ ਚ ਦੋ ਸੌ ਪਾਇਆ ਸੀ। ਇਹਨਾਂ ਦੇ ਸਾਰੇ ਵਾਅਦੇ ਟੁੱਟ ਗਏ ਨੇ। ਸਿੱਧੂ ਸਾਹਿਬ ਜੋ ਕਾਰਡ ਤੇ ਲਿਖਿਆ ਸੀ, ਇੱਕ ਤੋਂ ਤਿੰਨ ਖਾਣੇ ਦਾ ਟਾਈਮ ਸਭ ਗੁੱਲ। ਸਾਰੇ ਗਾਣੇ ਮੁੱਕ ਗਏ ਨੇ, ਕੁਰਸੀ ਦਾ ਟੁੱਟਣਾ ਬਾਕੀ ਏ। ਆ ਵੇਟਰ ਨੂੰ ਕੁੱਟਿਆ ਮੀਕੇ ਨੇ, ਫੁੱਫੜ ਦਾ ਕੁੱਟਣਾ ਬਾਕੀ ਏ।
ਥੋੜਾ ਜਿਹਾ ਅੱਗੇ ਗਿਆ, ਸਾਡੇ ਭੰਗੜੇ ਦੇ ਕੋਚ ਪੰਮੀ ਬਾਈ ਨੂੰ ਪਤਾ ਨਹੀਂ ਕਿਹਨੇ ਪਾਣੀ ਪਿਆਤਾ। ਉਹ ਭਾਜੀ ਸਟੇਜ ਤੇ ਚੜ੍ਹ ਕੇ ਆਪਣੀ ਵਿੱਥ ਦੱਸ ਰਿਹਾ, ਮੈਂ ਤਾਂ ਪਾਣੀ ਪੀ ਲਿਆ।
ਦੇਖੋ ਪੰਮੀ ਬਾਈ ਜੀ, ਜ਼ਿਆਦਾ ਸੀਸੀ ਸੀਸੀ ਨਾ ਕਰੋ, ਜਿਹੜਾ ਅੱਧਾ ਲੀਟਰ ਅੰਦਰ ਆ, ਉਹ ਵੀ ਕਢਾ ਦੋਗੇ।
ਮੈਂ ਤਾਂ ਪਾਣੀ ਪੀ ਲਿਆ ਮਿੱਤਰਾ, ਮੈਂ ਤਾਂ ਖੁੱਲ ਕੇ ਜੀ ਲਿਆ ਮਿੱਤਰਾ, ਉਹ ਕੋਈ ਜਾਣੇ ਤੇ ਭਾਵੇਂ ਨਾ ਜਾਣੇ, ਉਹ ਵੇਟਰ ਜਵਾਨੀਆਂ ਮਾਣੇ। ਤੇ ਸਾਡੇ ਪੰਜਾਬ ਦੀ ਲੋਕ ਗਾਇਕ ਜੋੜੀ ਮੁਹੰਮਦ ਸਦੀਕ ਤੇ ਰਣਜੀਤ ਕੌਰ ਜੀ, ਦੇਖੋ ਮੁਹੰਮਦ ਸਦੀਕ ਜੀ ਕੀ ਕਹਿ ਰਹੇ ਨੇ।
ਪਰਮ ਸਤਿਕਾਰਯੋਗ ਭੈਣੋ ਤੇ ਭਰਾਵੋ, ਮੈਂ ਜਦੋਂ ਬੀਬੀ ਰਣਜੀਤ ਕੌਰ ਜੀ ਨਾਲ ਆਇਆ ਸੀ, ਮੈਨੂੰ ਇੱਕੋ ਗੱਲ ਕਹੀ ਕਿ ਰਾਹ ਦੇ ਵਿੱਚ ਢਾਬਾ ਆਉਂਦਾ, ਉੱਥੇ ਕਈ ਵਾਰ ਉਨੀ ਇੱਕੀ ਹੋ ਜਾਂਦੀ ਹੈ, ਇੱਥੇ ਆਪਾਂ ਖਾਣਾ ਖਾ ਲੈਂਦੇ ਹਾਂ। ਪਰ ਹੁਣ ਇਹ ਕਹਿ ਰਹੇ ਨੇ,
ਵੇ ਤੂੰ ਵੀ ਰਹਿ ਗਿਆ ਭੁੱਖਾ, ਮੈਂ ਵੀ ਰਹਿ ਗਈ ਆ ਭੁੱਖੀ, ਐਸ ਭੁੱਖ ਨੇ ਤਾਂ ਜੱਟ ਸਾਡੀ ਕੱਟ ਦਿੱਤੀ ਦੁਖੀ। ਵੇ ਤੂੰ ਵੀ ਰਹਿ ਗਿਆ ਭੁੱਖਾ, ਮੈਂ ਵੀ ਰਹਿ ਗਈ ਆ ਭੁੱਖੀ, ਐਸ ਭੁੱਖ ਨੇ ਤਾਂ ਚੰਨਾ ਸਾਡੀ ਕੱਟ ਦਿੱਤੀ ਦੁਖੀ।
ਉਹ ਤੈਨੂੰ ਕਿਹਾ ਸੀ ਨੀ, ਤੈਨੂੰ ਕਿਹਾ ਸੀ ਮਨਾਂ ਨੇ ਠੁੱਪ ਪਰੌਂਠੇ ਢੱਬ ਲੈ, ਹੁਣ ਅੱਖ ਜੀ ਬਚਾ ਕੇ, ਅੱਖ ਜੀ ਬਚਾ ਕੇ ਕਿਸੇ ਕੋਲ ਚੱਕ ਲੈ, ਹੁਣ ਅੱਖ ਜੀ ਬਚਾ ਕੇ। ਸਦੀਕ ਸਾਹਿਬ ਤੋਂ ਬਾਅਦ ਮੈਂ ਅੱਗੇ ਗਿਆ, ਸਾਡੇ ਬਜ਼ੁਰਗ ਕਲਾਕਾਰ ਯਮਲਾ ਜੱਟ ਜੀ ਨੇ ਤੂੰਬੀ ਤੇ ਦੁਨੀਆ ਨਚਾਈ ਹੈ। ਉਹ ਖੜੇ ਨੇ, ਉਹ ਕੀ ਕਹਿ ਰਹੇ ਨੇ? ਆ ਦੱਸ ਮੈਂ ਕੀ ਬਰਾਤ ਵਿੱਚੋਂ ਖੱਟਿਆ, ਉਹ ਦੱਸ ਮੈਂ ਕੀ ਬਰਾਤ ਵਿੱਚੋਂ ਖੱਟਿਆ, ਕਿਸੇ ਟੇਬਲ ਤੇ ਖਾਣਾ ਨਹੀਂ ਬਚਿਆ। ਮੈਂ ਕੀ ਬਰਾਤ ਵਿੱਚੋਂ ਖੱਟਿਆ, ਕਿਸੇ ਟੇਬਲ ਤੇ ਖਾਣਾ ਨਹੀਂ ਬਚਿਆ। ਮੈਂ ਕੀ ਬਰਾਤ ਵਿੱਚੋਂ ਖੱਟਿਆ। ਥੋੜਾ ਜਿਹਾ ਗਈਆਂ ਭਾਜੀ ਨਾਨਾ ਪਟੇਕਰ ਜੀ ਗੁੱਸੇ ਦੇ ਵਿੱਚ ਚਮਕੀਲਾ ਕਿਹਨੇ ਕਿਹਾ ਸੀ? ਚਮਕੀਲੇ ਦਾ ਗੀਤ ਗਾਈ ਜਾਂਦੇ ਨੇ। ਪਹਿਲੇ ਲਲਕਾਰੇ ਨਾਲ।